ਦੇਖੋ ਜੀ, ਸ਼ੌਂਕ ਹੈ ਮੇਰਾ ਕਲਾਕਾਰੀ ਦਾ, ਕਲਾਕਾਰ ਵੀ ਕਹਿ ਸਕਦੇ ਜਿੰਨਾ ਵੀ ਹੈਗਾ।
ਜੀ।
ਤੇ ਬਾਕੀ ਮੇਰਾ ਮੇਨ ਕੰਮ ਇਹ ਵਪਾਰ ਦਾ ਹੀ ਹੈ ਜੀ, ਛੋਟਾ ਮੋਟਾ ਗਲੀਆਂ ਦੇ ਵਿੱਚ ਮੈਂ ਕੱਪੜੇ ਵੇਚਦਾ। ਕਣ ਕਣ ਦੇ ਵਿੱਚ ਵਸਦਾ ਏ ਸਤਿਗੁਰੂ ਪਿਆਰਾ ਏ, ਹਰ ਥਾਵੇਂ ਹੈ ਆਪੇ ਉਸ ਚ ਯਾਰਾ ਏ। ਪੈਸਾ ਕੱਢ ਕੇ ਜੋੜ ਕੇ ਇਸ ਗਾਣਿਆਂ ਦੇ ਵੀ ਲਾਇਆ।
ਜੀ।
ਹਾਂਜੀ, ਸਾਰੇ ਇਸੇ ਕੰਮ ਤੋਂ ਹੀ ਕੰਮ ਕੀਤੇ, ਘਰ ਵੀ ਚਲਾਇਆ, ਉਹ ਵੀ ਸ਼ੌਂਕ ਪੂਰਾ ਕੀਤਾ। ਹਰ ਬੰਦੇ ਨੂੰ ਆਪਣਾ ਧਰਮ ਪਿਆਰਾ ਏ ਜੀ, ਹਰ ਬੰਦੇ ਨੂੰ ਆਪਣਾ ਮਜ਼ਹਬ ਪਿਆਰਾ ਏ, ਓ ਹਰ ਬੰਦੇ ਨੂੰ ਆਪਣਾ ਧਰਮ ਪਿਆਰਾ ਏ।
ਸੋ ਦੋਸਤੋ, ਅੱਜ ਤੁਹਾਨੂੰ ਇੱਕ ਅਜਿਹੇ ਸ਼ਖਸ ਨਾਲ ਮਿਲਾਉਣ ਜਾ ਰਹੇ ਹਾਂ ਜਿਸ ਤੇ ਜੋ ਛੋਟੇ ਜਿਹੇ ਕੰਮ ਦੇ ਨਾਲ ਆਪਣੇ ਸ਼ੌਂਕ ਨੂੰ ਅੱਜ ਵੀ ਆਪਣੇ ਅੰਦਰ ਜਿਉਂਦਾ ਰੱਖਿਆ। ਸੋ 62 ਸਾਲ ਦੇ ਇੱਕ ਅਜਿਹੇ ਸ਼ਖਸ ਜਿਨ੍ਹਾਂ ਦੇ ਵੱਲੋਂ ਅਕਸਰ ਜੋ ਲੁਧਿਆਣੇ ਦੀਆਂ ਗਲੀਆਂ ਦੇ ਵਿੱਚ ਕੱਪੜੇ ਵੇਚੇ ਜਾਂਦੇ ਨੇ, ਯਾਨੀ ਕਿ ਕੱਪੜੇ ਵੇਚਣ ਦਾ ਕੰਮ ਹੈ, ਫੇਰੀ ਦਾ ਕੰਮ ਹੈ, ਫੇਰੀ ਦੇ ਰਾਹੀਂ ਲੁਧਿਆਣੇ ਦੀਆਂ ਗਲੀਆਂ ਦੇ ਵਿੱਚ ਜਾਂਦੇ ਨੇ ਔਰ ਕੱਪੜੇ ਵੇਚਦੇ ਨੇ। ਸੋ ਇਸ ਦੌਰਾਨ ਅਕਸਰ ਲੋਕ ਉਹਨਾਂ ਨੂੰ ਗਾਣੇ ਗਾਉਂਦੇ ਹੋਏ ਜ਼ਰੂਰ ਸੁਣਦੇ ਔਰ ਉਹਨਾਂ ਦੀ ਸੁਰੀਲੀ ਆਵਾਜ਼ ਨੂੰ ਸੁਣ ਕੇ ਇੱਕ ਵਾਰ ਜ਼ਰੂਰ ਬੰਦਾ ਸੋਚਾਂ 'ਚ ਪੈ ਜਾਂਦਾ ਵੈ ਕਿ ਇਹ ਕੋਈ ਕਲਾਕਾਰ ਹੈ ਜਾਂ ਫਿਰ ਕੋਈ ਕੰਮ ਵਾਲਾ ਵੈ। ਸੋ ਇੱਕ ਵਾਰ ਜੋ ਉਸ ਸ਼ਖਸ ਦਾ ਪਹਿਲਾਂ ਗੀਤ ਸੁਣਾ ਦਿੰਦੇ ਹਾਂ ਤੇ ਫਿਰ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸੋ ਪਹਿਲਾਂ ਇੱਕ ਗੀਤ ਸੁਣਾ ਦਿਓ ਦਰਸ਼ਕਾਂ ਨੂੰ ਤਾਂ ਕਿ ਪਤਾ ਚੱਲ ਜਾਵੇ ਕਿ ਇੱਕ ਕਲਾਕਾਰ ਦੇ ਨਾਲ ਅਸੀਂ ਅੱਜ ਮੌਜੂਦ ਹਾਂ।
ਲਓ ਜੀ, ਗਾਣਾ ਜੋ ਚੱਲ ਰਿਹਾ ਮਾਂ ਬਾਪੂ ਵਰਗਾ ਹੋਰ ਨਹੀਂ।
ਜੀ। ਜੀ।
ਉਹ ਹੀ ਸੁਣਾ ਦੇਣਾ ਤੁਹਾਨੂੰ। ਜੁਗਾਂ ਜੁਗਾਂ ਤਾਈਂ ਜੀਵਣ ਮਾਪੇ, ਮਾਪਿਆਂ ਨਾਲ ਬਹਾਰਾਂ ਨੇ। ਮਾਪਿਆਂ ਦੇ ਬਿਨ ਕਾਹਦਾ ਜਿਊਣਾ, ਮਾਪੇ ਠੰਡੀਆਂ ਛਾਵਾਂ ਨੇ। ਰੱਬ ਨੇ ਬਣਾਈ ਰੰਗਲੀ ਦੁਨੀਆ, ਰੱਬ ਨੇ ਬਣਾਈ ਰੰਗਲੀ ਦੁਨੀਆ, ਰੱਖੀ ਕਿਸੇ ਵਿੱਚ ਥੋੜ ਨਹੀਂ। ਰਿਸ਼ਤੇ ਜੱਗ ਤੇ, ਰਿਸ਼ਤੇ ਜੱਗ ਤੇ ਹੋਰ ਬੜੇ ਨੇ, ਮਾਂ ਬਾਪੂ ਵਰਗਾ ਹੋਰ ਨਹੀਂ। ਰਿਸ਼ਤੇ ਜੱਗ ਤੇ ਹੋਰ ਬੜੇ ਨੇ, ਮਾਂ ਬਾਪੂ ਵਰਗਾ ਹੋਰ ਨਹੀਂ, ਮਾਂ ਬਾਪੂ ਵਰਗਾ ਹੋਰ ਨਹੀਂ ਹੋ।
ਸੋ ਬਿਲਕੁਲ ਬਹੁਤ ਸੋਹਣਾ ਗਾਇਆ ਵਾ, ਆਵਾਜ਼ ਤੁਸੀਂ ਸੁਣੀ ਹੈ, ਬਹੁਤ ਅੱਛਾ ਗਾਉਂਦੇ ਹੋ ਤੁਸੀਂ। ਸੋ ਪਹਿਲਾ ਸਵਾਲ ਤੁਹਾਨੂੰ ਇਹੀ ਹੋਵੇਗਾ ਕਿ ਇਸ ਤੁਹਾਨੂੰ ਕਲਾਕਾਰ ਕਹੀਏ ਜਾਂ ਫਿਰ ਇੱਕ ਵਪਾਰੀ ਕਹੀਏ?
ਦੇਖੋ ਜੀ, ਸ਼ੌਂਕ ਹੈ ਮੇਰਾ ਕਲਾਕਾਰੀ ਦਾ, ਕਲਾਕਾਰ ਵੀ ਕਹਿ ਸਕਦੇ ਜਿੰਨਾ ਵੀ ਹੈਗਾ।
ਜੀ।
ਤੇ ਬਾਕੀ ਮੇਰਾ ਮੇਨ ਕੰਮ ਇਹ ਵਪਾਰ ਦਾ ਹੀ ਹੈ ਜੀ, ਛੋਟਾ ਮੋਟਾ ਗਲੀਆਂ ਦੇ ਵਿੱਚ ਮੈਂ ਕੱਪੜੇ ਵੇਚਦਾ। ਹਾਂਜੀ।
ਜੀ। ਸੋ ਇੱਕ ਵਾਰ ਇਹ ਜ਼ਰੂਰ ਦੱਸ ਦੇਵੋ ਕਿ ਸੰਗੀਤ ਦੀ ਸ਼ੁਰੂਆਤ ਤੁਹਾਡੀ ਜੋ ਜ਼ਿੰਦਗੀ ਦੇ ਵਿੱਚ ਕਿੱਥੋਂ ਹੋਈ ਹੈ?
ਸ਼ੁਰੂਆਤ ਜੀ ਜਦੋਂ ਵੀ ਹੋਸ਼ ਸੰਭਾਲੀ ਤੇ ਸੁਣ ਸੁਣ ਕੇ ਉਦੋਂ ਅਸੀਂ ਵੀ ਉਹਨਾਂ ਨੂੰ ਜਿਹਨਾਂ ਨੂੰ ਸੁਣਦੇ ਸੀ ਉਹਨਾਂ ਦੇ ਗਾਣੇ ਗਾਉਂਦੇ ਰਹੇ।
ਜੀ।
ਤੇ ਉਹਨਾਂ ਦੇ ਗਾਣੇ ਇੱਧਰੋਂ ਸੁਣਦੇ ਸੀ, ਬਾਹਰ ਵੀ ਉਹਨਾਂ ਦੇ ਗਾਉਂਦੇ ਰਹੇ, ਇੱਦਾਂ ਹੀ ਮਤਲਬ ਚੱਲਦਾ ਰਿਹਾ ਜੀ।
ਜੀ।
ਹਾਂਜੀ, ਸੁਣ ਸੁਣ ਕੇ ਗਾਂਹ ਫਿਰ ਹੌਲੀ ਹੌਲੀ ਕਰਦੇ ਕਰਦੇ ਅਸੀਂ ਆਪਣਾ ਵੀ ਫਿਰ ਲਿਖਣ ਲੱਗ ਪਏ, ਆਪਣਾ ਵੀ ਗਾਉਣ ਲੱਗ ਪਏ।
ਜੀ। ਸੋ ਹੁਣ ਤੱਕ ਕਿੰਨੇ ਕੁ ਗਾਣੇ ਆ ਜੋ ਤੁਸੀਂ ਲਿਖ ਚੁੱਕੇ ਹੋ ਜਾਂ ਫਿਰ ਗਾ ਚੁੱਕੇ ਹੋ ਜਾਂ Release ਕਰ ਚੁੱਕੇ ਹੋ?
ਧਾਰਮਿਕ ਗਾਣੇ ਮੈਂ 7-8 ਗਾਣੇ ਮੈਂ ਧਾਰਮਿਕ ਰਿਕਾਰਡਿੰਗ ਕਰ ਚੁੱਕਾ।
ਅੱਛਾ ਜੀ।
ਤੇ ਉਹ ਮੇਰੇ YouTube 'ਤੇ ਅਲੱਗ ਅਲੱਗ ਤੋਂ ਪਏ ਆ, ਇੱਕ ਸਾਈਡ 'ਤੇ ਕਿਤੇ ਨਹੀਂ ਪਏ ਉਹ।
ਅੱਛਾ ਜੀ।
ਦੋ ਗਾਣੇ ਮੇਰੇ ਜਿਹੜੇ ਹੁਣ ਦਿਲ ਆਪਣਾ punjabi ਚੈਨਲ ਬਣਾਇਆ, ਉਹਦੇ 'ਤੇ ਦੋ ਗਾਣੇ ਮੇਰੇ ਪਏ ਆ, ਮਾਂ ਬਾਪੂ ਵਰਗਾ ਹੋਰ ਨਹੀਂ, ਇੱਕ ਰੱਬ ਸੱਚ ਦਾ ਵਪਾਰੀ।
ਜੀ।
ਉਹ ਦੋ ਗਾਣੇ ਹੁਣ ਪਾਏ ਆ।
ਜੀ।
ਹਾਂਜੀ।
ਸੋ ਇਸ ਦੇ ਨਾਲ ਨਾਲ ਜੇਕਰ ਵਪਾਰ ਦੀ ਗੱਲ ਕਰੀਏ ਤਾਂ ਵਪਾਰ ਕਿੰਨਾ ਕੁ ਸਮਾਂ ਹੋ ਗਿਆ ਜੋ ਇਹੀ ਕੰਮ ਕਰਦੇ ਨੂੰ?
ਵਪਾਰ ਜੀ ਜਦ ਦੇ ਵੀ ਅਸੀਂ ਹੋਸ਼ ਸੰਭਾਲੀ ਉਦੋਂ ਦੇ ਹੀ ਕਰ ਰਹੇ ਆ ਜੀ।
ਜੀ।
ਹਾਂਜੀ।
ਸੋ ਬਿਲਕੁਲ ਜੋ ਤੁਹਾਡੀ ਉਮਰ 63 ਸਾਲ ਦੀ ਹੋ ਚੁੱਕੀ, 62 ਸਾਲ ਦੀ ਹੋ ਚੁੱਕੀ ਹੈ। ਸੋ ਇਸ ਉਮਰ ਦੇ ਵਿੱਚ ਜੋ ਕਿ ਇਸ ਵਕਤ ਪਰਿਵਾਰ ਦੇ ਵਿੱਚ ਤੁਹਾਡੇ ਨਾਲ ਹੋਰ ਕੌਣ ਕੌਣ ਹੈ, ਜ਼ਰਾ ਉਹਦੀ ਜਾਣਕਾਰੀ ਸਾਂਝੀ ਕਰੋ।
ਘਰ ਵਿੱਚ ਅਸੀਂ ਜੀ ਹਲੇ 5 ਮੈਂਬਰ ਹਾਂ।
ਜੀ।
ਦੋਵੇਂ ਅਸੀਂ ਮੀਆਂ ਬੀਬੀ, ਤਿੰਨ ਸਾਡੇ ਬੱਚੇ ਆ ਜੀ। ਹਾਂਜੀ।
ਸੋ ਬੱਚੇ ਪੜ੍ਹ ਚੁੱਕੇ ਹੈ ਕਿ ਪੜ੍ਹ ਰਹੇ ਹੈ ਜੀ?
ਬੱਚੇ ਥੋੜ੍ਹਾ ਥੋੜ੍ਹਾ ਪੜ੍ਹ ਕੇ ਉਹਨਾਂ ਨੇ ਕੰਮ ਸਿੱਖ ਲਿਆ, ਕੰਮ ਸਿਖਾਤਾ, ਆਪਣੇ ਕੰਮਾਂ 'ਤੇ ਲੱਗ ਗਏ।
ਬਿਲਕੁਲ।
ਹਾਂਜੀ।
ਸੋ ਬਿਲਕੁਲ ਬੱਚੇ ਜੋ ਰੋਜ਼ਗਾਰ ਕਰ ਰਹੇ ਨੇ, ਕੰਮ ਕਰ ਰਹੇ ਨੇ। ਸੋ ਇਸ ਦੌਰਾਨ ਜੋ ਤੁਸੀਂ ਪੈਸੇ ਇਕੱਠੇ ਕਰਦੇ ਹੋ, ਪੈਸੇ ਕਮਾਉਂਦੇ ਹੋ ਆਪਣੇ ਵਪਾਰ 'ਚੋਂ, ਸੋ ਇਹ ਪੈਸੇ ਤੁਸੀਂ ਆਪਣੇ ਜੋ ਸ਼ੌਂਕ ਦੇ ਲਈ ਵਰਤਦੇ ਹੋ ਜਾਂ ਫਿਰ ਸਿਸਟਮ ਚੱਲਦਾ ਰਹਿੰਦਾ ਹੈ ਜੀ?
ਦੇਖੋ ਜੀ, ਇਸ ਕੰਮ ਦੇ ਵਿੱਚੋਂ ਘਰ ਵੀ ਛੋਟਾ ਮੋਟਾ ਜਿੰਨਾ ਵੀ ਚਲਾਇਆ ਤੇ ਆਪਣੇ ਪੈਸੇ ਪੈਸਾ ਕੱਢ ਕੇ ਜੋੜ ਕੇ ਇਸ ਗਾਣਿਆਂ ਦੇ ਵੀ ਲਾਇਆ।
ਜੀ। ਜੀ।
ਹਾਂਜੀ, ਸਾਰੇ ਇਸੇ ਕੰਮ ਤੋਂ ਹੀ ਕੰਮ ਕੀਤੇ, ਘਰ ਵੀ ਚਲਾਇਆ, ਉਹ ਵੀ ਸ਼ੌਂਕ ਪੂਰਾ ਕੀਤਾ।
ਜੀ ਜੀ ਜੀ
ਪਰ ਉਮੀਦ ਵਿੱਚ ਰਹਿ ਜਾਂਦੀ ਆ ਵੀ ਚਲੋ ਐਤਕੀ ਗਾਣਾ ਨਹੀਂ ਚੱਲਿਆ, ਸ਼ਾਇਦ ਅਗਲਾ ਚੱਲ ਜਾਏਗਾ, ਹੁਣ ਨਹੀਂ ਚੱਲਿਆ ਅਗਲਾ ਚੱਲ ਜਾਏਗਾ।
ਜੀ
ਇੱਦਾਂ 15-15 ਹਜ਼ਾਰ ਕਰਕੇ, 10-10 ਹਜ਼ਾਰ ਕਰਕੇ ਲਾਉਂਦਾ ਰਿਹਾ, ਲਾਉਂਦਾ ਰਿਹਾ, ਲੱਖਾਂ ਲੱਖਾਂ ਤੱਕ ਪਹੁੰਚ ਗਿਆ।
ਜੀ। ਸੋ ਹੁਣ ਕੁੱਲ ਕਿੰਨੇ ਕੁ ਪੈਸੇ ਲੱਗ ਗਏ?
ਅਜੀ ਲੱਖ ਤੋਂ ਉੱਪਰ ਹੀ ਹੈ ਜੀ।
ਅੱਛਾ ਜੀ।
ਹਾਂਜੀ, ਲੱਖ ਤੋਂ ਉੱਪਰ ਲਾ ਚੁੱਕਾ ਵਾਂ।
ਜੀ। ਸੋ ਲੱਖਾਂ ਰੁਪਏ ਤੁਸੀਂ ਆਪਣੀ ਕਮਾਈ ਚੋਂ ਬਚਾ ਬਚਾ ਕੇ ਜੋ ਆਪਣੇ ਸ਼ੌਂਕ ਦੇ ਲਈ ਤੁਸੀਂ ਲਗਾਇਆ ਵਾ, ਇਸੇ ਉਮੀਦ ਦੇ ਵਿੱਚ ਕਿ ਕਦੇ ਨਾ ਕਦੇ ਇੱਕ ਪਹਿਚਾਣ ਜ਼ਰੂਰ ਮਿਲੇਗੀ।
ਹਾਂਜੀ, ਹਾਂ, ਪਹਿਚਾਣ ਜ਼ਰੂਰ ਮਿਲੇਗੀ, ਮਿਲੇਗੀ ਵੀ ਜ਼ਰੂਰ।
ਜੀ
ਮੇਰੀ ਕੋਸ਼ਿਸ਼ ਜਾਰੀ ਹੈ, ਜਦ ਤੱਕ ਸਾਹਾਂ ਵਿੱਚ ਸਾਹ ਨੇ, ਚੱਲੀ ਜਾ ਰਿਹਾ ਮੈਂ, ਚੱਲੀ ਜਾ ਰਿਹਾ ਜੀ ਅਜੇ ਤੱਕ ਦੇਖ ਲਓ।
ਜੀ ਜੀ। ਸੋ ਕੋਈ ਅਜਿਹਾ ਗਾਣਾ ਜੋ ਤੁਸੀਂ ਆਪਣੇ ਸ਼ੁਰੂਆਤੀ ਦੌਰ ਦੇ ਵਿੱਚ ਗੁਣਗੁਣਾਉਂਦੇ ਹੋਵੋਗੇ ਜਾਂ ਫਿਰ ਕਦੇ ਲਿਖਿਆ ਹੋਵੇਗਾ?
ਸ਼ੁਰੂਆਤ ਤੋਂ ਵੀ ਸਾਰੀਆਂ ਸ਼ੁਰੂਆਤ ਹੀ ਨੇ, ਜਿਹੜਾ ਵੀ ਗਾਣਾ ਹੁਣ ਜਿੰਨੇ ਵੀ ਬਣ ਚੁੱਕੇ ਨੇ, ਰਬਾਬ ਮਰਦਾਨੇ ਦੀ ਲਾ ਲਓ, ਮਾਂ ਬਾਪੂ ਵਰਗਾ ਹੋਰ ਨਹੀਂ, ਰੱਬ ਸੱਚ ਦਾ ਵਪਾਰੀ,
ਜੀ ਜੀ
ਚਾਰ ਦਰਵਾਜ਼ੇ ਹਰਿਮੰਦਰ ਸਾਹਿਬ ਦੇ,
ਜੀ
ਹਰ ਬੰਦੇ ਨੂੰ ਆਪਣਾ ਧਰਮ ਪਿਆਰਾ ਏ। ਹਾਂਜੀ, ਇਸ ਤਰ੍ਹਾਂ ਦੇ ਗਾਣੇ ਬਹੁਤ ਸਾਰੇ ਵੀ ਜੋ ਵੀ ਹੈਗੇ ਲਿਖੇ ਹੋਏ ਆ।
ਜੀ ਜੀ।
ਫਕਰਾਂ ਦੀ ਗੱਲ ਮਤਲਬ ਇਸ ਤਰ੍ਹਾਂ ਲਿਖੀ ਆ, ਰੱਬ ਨਾਲ ਸਿੱਧੀ ਹੁੰਦੀ ਗੱਲ ਬਾਤ, ਉਹ ਲਿਖੀ ਆ।
ਜੀ। ਸੋ ਜੋ ਸ਼ੁਰੂਆਤ ਤੋਂ ਹੀ ਤੁਸੀਂ ਧਾਰਮਿਕ ਜ਼ਿਆਦਾ ਗਾਉਂਦੇ ਰਹੇ ਹੋ?
ਮੈਂ ਧਾਰਮਿਕ ਹੀ ਜ਼ਿਆਦਾ ਗਾਉਂਦਾ ਜੀ।
ਜੀ।
ਮੈਨੂੰ ਹੋਰ ਚੰਗਾ ਲੱਗਦਾ ਵੀ ਨਹੀਂ, ਪਰ ਕਲਾਕਾਰ ਵੀ ਇੱਕ ਪ੍ਰਚਾਰਕ ਦੀ ਤਰ੍ਹਾਂ ਹੀ ਹੁੰਦਾ ਵਾ। ਕਲਾਕਾਰ ਨੂੰ ਵੀ, ਉਹ 'ਚ ਵੀ ਐਸੇ ਹੀ ਗੁਣ ਹੋਣੇ ਚਾਹੀਦੇ ਆ।
ਜੀ।
ਵੀ ਕਲਾਕਾਰ ਦਾ ਮਤਲਬ ਹੀ ਕੁਛ ਹੁੰਦਾ ਵਾ ਵੀ ਇੰਨੀ ਵੱਡੀ ਸਟੇਜ 'ਤੇ ਬੰਦਾ ਖੜ੍ਹਾ, ਉਹਨੂੰ ਇੰਨੀ ਦੁਨੀਆ ਦੇਖ ਰਹੀ ਆ, ਉਹਨੂੰ ਕੀ ਕਹਿਣਾ ਚਾਹੀਦਾ, ਕੋਈ ਚੰਗਾ ਮੈਸੇਜ ਜਾਵੇ, ਦੁਨੀਆ ਨੂੰ ਚੰਗਾ ਚੰਗਾ ਲੱਗੇ, ਕੋਈ ਸੁਧਾਰ ਆਵੇ।
ਜੀ।
ਇਸ ਕਰਕੇ ਆਪਣੇ ਮਨ 'ਚ ਐਸੇ ਖਿਆਲ ਆ।
ਸੋ ਬਿਲਕੁਲ, ਅੱਜ ਤੁਸੀਂ ਸਟੇਜੀ ਪ੍ਰੋਗਰਾਮ ਵੀ ਲਾਏ ਆ, ਅਖਾੜੇ ਵਗੈਰਾ ਵੀ ਲਾਉਂਦੇ, ਸ਼ੁਰੂਆਤੀ ਦੌਰ 'ਚ ਜਾਂ ਕਦੇ ਮੌਕਾ ਮਿਲਿਆ ਜੀ? ਹਾਂ।
ਇੰਨਾ ਵੱਡਾ ਤੇ ਮੌਕਾ ਨਹੀਂ ਮਿਲਿਆ ਜਿੱਥੇ ਮੈਨੂੰ ਕੋਈ ਮਤਲਬ ਮੈਂ ਕਿਤੇ ਮੈਨੂੰ ਬੁਲਾਇਆ ਗਿਆ ਹੋਵੇ।
ਜੀ।
ਅਤੇ ਮੈਂ ਇੰਨੇ ਬੁੱਕ ਹੋ ਕੇ ਕਿਤੇ ਗਿਆ ਹੋਵਾਂ, ਅਜੇ ਤੱਕ ਨਹੀਂ ਇੰਨਾ ਵੱਡਾ ਕੋਈ ਪ੍ਰੋਗਰਾਮ ਮਿਲਿਆ। ਛੋਟੇ ਛੋਟੇ ਕੰਮ ਹੁੰਦੇ ਆ, ਉੱਥੇ ਆਪ ਜਾਈਦਾ, ਆਪ ਜਾ ਕੇ ਟਾਈਮ ਲਈਦਾ, ਫਿਰ ਟਾਈਮ ਦਿੰਦੇ ਆ।
ਜੀ।
ਹਫ਼ਤਾ ਪਹਿਲੇ ਵੀ ਜਾ ਕੇ ਮੰਗ ਲਈਦਾ, ਫਿਰ ਟਾਈਮ ਦੇ ਦਿੰਦੇ ਆ, ਉਹ ਡੇਟ ਦੇ ਦਿੰਦੇ ਆ। ਇਸ ਤਰ੍ਹਾਂ ਜਾਈਦਾ, ਇੱਦਾਂ ਮੇਲੇ ਲਾਈਦੇ ਆ।
ਜੀ, ਲਾਈ ਉੱਦਾਂ ਤੁਸੀਂ ਸਟੇਜੀ ਪ੍ਰੋਗਰਾਮ ਕਰਦੇ ਰਹਿੰਦੇ ਹੋ?
ਹਾਂਜੀ।
ਜੀ। ਸੋ ਇੱਕ ਗੱਲ ਜ਼ਰੂਰ ਪੁੱਛਣਾ ਚਾਹਾਂਗੇ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਕਿ ਅਕਸਰ ਤੁਸੀਂ ਜੋ ਧਾਰਮਿਕ ਗਾਉਂਦੇ ਹੋ ਔਰ ਤੁਸੀਂ ਇੱਕ ਕਲਾਕਾਰ ਨੂੰ ਇੱਕ ਪ੍ਰਚਾਰਕ ਦੇ ਰੂਪ ਦੇ ਵਿੱਚ ਮੰਨਦੇ ਹੋ, ਸੋ ਇਸ ਦੌਰਾਨ ਤੁਸੀਂ ਲੱਚਰ ਗਾਇਕੀ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਉਹ ਹਰ ਬੰਦੇ ਦੀ ਆਪਣੀ ਸੋਚ ਹੁੰਦੀ ਆ। ਜਿੱਦਾਂ ਜਿੱਦਾਂ ਦੀ ਬੰਦੇ ਦੀ ਸੋਚ ਆ, ਉੱਦਾਂ ਦਾ ਲਿਖਦਾ ਬੰਦਾ। ਅਸੀਂ ਆਪਣੀ ਗੱਲ ਕਰਾਂਗੇ, ਜਿੱਦਾਂ ਜਿੱਦਾਂ ਦੇ ਕੋਈ ਮਨ 'ਚ ਖਿਆਲ ਹੁੰਦੇ ਆ, ਉੱਦਾਂ ਦੇ ਬੰਦਾ ਚੀਜ਼ ਲਿਖਦਾ। ਸਾਡੇ ਮਨ 'ਚ ਐਸੇ ਖਿਆਲ ਆ ਅਤੇ ਐਸੇ ਗਾਣੇ ਆਉਂਦੇ ਆ, ਉਹਨਾਂ ਨੂੰ ਉਸ ਚੰਗੇ ਲੱਗਦੇ ਆ ਅਤੇ ਉਹ ਵੈਸਾ ਲਿਖਦੇ ਆ।
ਜੀ।
ਇਸ ਆਪਾਂ ਨੂੰ ਇਹ ਮਾੜਾ ਨਹੀਂ ਕਹਿ ਸਕਦੇ ਕਿ ਹਰ ਤਰ੍ਹਾਂ ਦੇ ਗਾਣੇ ਹੁੰਦੇ ਆ।
ਜੀ।
ਉਹ 'ਚ ਵੀ ਕੋਈ ਮਤਲਬ ਹੀ ਹੁੰਦਾ ਵਾ ਅਤੇ ਤਾਂ ਹੀ ਲੋਕ ਉਹਨੂੰ ਲਿਖਦੇ ਆ। ਉਹ 'ਚ ਕਈਆਂ ਵਿੱਚ ਦਿਓਰ ਭਰਜਾਈ ਦੇ ਵਿੱਚ ਮਖੌਲ ਆ ਜਾਂਦੇ ਆ, ਠੱਠੇ ਆ ਜਾਂਦੇ ਆ, ਇਸ ਤਰ੍ਹਾਂ ਕਿ ਉਹ ਲਿਖੇ ਜਾਂਦੇ ਆ। ਉਹ ਇਹ ਵੀ ਗਾਣੇ ਬਹੁਤ ਵਧੀਆ ਹੁੰਦੇ ਆ, ਐਸੀ ਗੱਲ ਨਹੀਂ। ਜੇ ਉਹਨੂੰ ਆਪਾਂ ਜੇ ਸਹੀ ਨਜ਼ਰੀਏ ਨਾਲ ਦੇਖੀਏ ਤੇ ਜੇ ਲੋਕੀ ਉਲਟਾ ਪੁਲਟਾ ਆਪ ਸਮਝ ਲੈਣਗੇ ਤੇ ਫਿਰ ਉਹਦੇ ਵਿੱਚ ਕਿਸੇ ਦਾ ਕੀ ਹੁੰਦਾ?
ਜੀ।
ਲਿਖਣ ਵਾਲਾ ਤਾਂ ਸਹੀ ਤਰ੍ਹਾਂ ਹੀ ਲਿਖਦਾ ਆ। ਹਾਂਜੀ।
ਜੀ। ਸੋ ਇੱਕ ਕੋਈ ਗੀਤ ਅਜਿਹਾ ਜੋ ਤੁਸੀਂ ਜੋ ਚਾਹੁੰਦੇ ਹੋ ਕਿ ਆਉਣ ਵਾਲੇ ਟਾਈਮ 'ਚ ਰਿਲੀਜ਼ ਹੋਵੇ, ਜਾਂ ਫਿਰ ਕੋਈ ਅਜਿਹਾ ਗੀਤ ਜੋ ਤੁਹਾਡੇ ਦਿਲ ਦੇ ਬੇਹੱਦ ਕਰੀਬ ਹੋਵੇ?
ਹੁਣ ਤਾਂ ਜੋ ਮੈਂ ਲਿਖ ਚੁੱਕਾ, ਮੈਂ ਤਾਂ ਹੁਣ ਉਹੀ ਕਰਾਂਗਾ। ਅਜੇ ਹੋਰ ਕੋਈ ਸੋਚਿਆ ਨਹੀਂ ਵੀ ਕੀ ਹੋਵੇ। ਜੋ ਜੋ ਮੈਂ ਲਿਖ ਚੁੱਕਾ, ਉਹੀ ਮੈਂ ਰਿਕਾਰਡਿੰਗ ਕਰਾਂਗਾ।
ਜੀ।
ਉਹੀ।
ਕੋਈ ਤੁਹਾਡਾ ਫੇਵਰਟ ਜਾਂ ਮਨ ਭਾਉਂਦਾ, ਸਭ ਤੋਂ ਜ਼ਿਆਦਾ ਪਸੰਦ ਗੀਤ ਕਿਹੜਾ ਤੁਹਾਡਾ?
ਸਭ ਤੋਂ ਮਨ ਭਾਉਂਦਾ ਤੇ ਮੇਰੇ ਸਭ ਤੋਂ ਮਨ ਭਾਉਂਦੇ ਹੀ ਆ, ਜੇ ਮੈਂ ਰਬਾਬ ਮਰਦਾਨੇ ਦੀ ਲਿਖੀ।
ਅੱਛਾ ਜੀ।
ਬੋਲੇ ਏਕ ਓਂਕਾਰ, ਰਬਾਬ ਮਰਦਾਨੇ ਦੀ, ਬੋਲੇ ਏਕ ਓਂਕਾਰ, ਹਾਂਜੀ।
ਜੀ। ਤੇ ਸਭ ਗੀਤ ਤੁਹਾਡੇ ਮਨ ਭਾਉਂਦੇ ਹੀ ਆ।
ਇਹ ਵੀ ਮਨ ਭਾਉਂਦੇ ਗਾਣੇ ਆ ਜੀ। ਫਿਰ ਚਾਰ ਦਰਵਾਜ਼ੇ ਹਰਿਮੰਦਰ ਸਾਹਿਬ ਦੇ।
ਜੀ।
ਫਿਰ ਮੈਂ ਲਿਖਿਆ, ਹਰ ਬੰਦੇ ਨੂੰ ਆਪਣਾ ਧਰਮ ਪਿਆਰਾ ਏ।
ਜੀ।
ਗਾਣੇ ਮੇਰੇ ਸਾਰੇ ਆਪਣੇ ਮਨ ਨੂੰ ਭਾਉਂਦੇ ਸਾਰੇ ਆ।
ਸੋ ਬਿਲਕੁਲ, ਜੋ ਅਗਲਾ ਜੋ ਸਮਾਂ ਹੋਵੇਗਾ, ਸੋ ਉਸ ਨੂੰ ਤੁਸੀਂ ਕੀ ਚਾਹੁੰਦੇ ਹੋ ਕਿ ਕਲਾਕਾਰੀ ਨੂੰ ਆਪਣੀ ਹੋਰ ਵਧਾਉਣਾ ਚਾਹੁੰਦੇ ਹੋ ਜਾਂ ਫਿਰ ਵਪਾਰ ਨੂੰ ਅੱਗੇ ਹੋਰ ਵਧਾਉਣਾ ਚਾਹੁੰਦੇ ਹੋ?
ਨਹੀਂ, ਹੁਣ ਤਾਂ ਦੇਖੋ ਜੀ, ਮੈਂ ਆਪਣੀ ਕਲਾਕਾਰੀ ਦੇ ਲਾਈਨ ਦੇ ਵਿੱਚ ਹੀ ਆ ਗਿਆ।
ਜੀ।
ਇਹਦੇ ਪੂਰਾ ਟਾਈਮ ਲਾ ਰਿਹਾ ਵਾਂ ਵੀ ਮੈਂ ਅਨਪੜ੍ਹ ਬੰਦਾ ਸੀ, ਮੈਨੂੰ ਪਹਿਲੇ ਪਤਾ ਨਹੀਂ ਸੀ। ਹੁਣ ਤੁਹਾਡੇ ਵਰਗਿਆਂ ਮੁਲਾਜ਼ਮਾਂ ਬੰਦਿਆਂ, ਸਰ ਬੰਦਿਆਂ ਤੋਂ ਪਤਾ ਕਰਕੇ ਪਤਾ ਲੱਗਿਆ, ਪੁੱਛਿਆ, ਤੁਹਾਡੇ ਵਰਗਿਆਂ ਬੰਦਿਆਂ ਨੂੰ ਪੁੱਛਿਆ ਵੀ ਜੀ ਮੈਂ ਤਾਂ ਅਨਪੜ੍ਹ ਹਾਂ, ਮੈਨੂੰ ਕੋਈ ਰਸਤਾ ਦੱਸ ਦਿਓ। ਉੱਥੇ ਸੁਝਾਅ ਮਿਲਿਆ ਵੀ ਕੋਈ ਟਾਰਗੇਟ ਹੁੰਦਾ, ਉਹ ਪੂਰਾ ਕਰਨਾ ਪੈਂਦਾ, ਵੀ ਮੈਂ ਕਰ ਨਹੀਂ ਸਕਿਆ। ਹੁਣ ਮੈਂ ਉਹਨੂੰ ਪੂਰਾ ਕਰਾਂਗਾ।
ਜੀ।
ਹਾਂਜੀ।
ਸੋ ਬਿਲਕੁਲ, ਜੋ ਤੁਸੀਂ Cycle 'ਤੇ ਜਾਂਦੇ ਹੋ, ਕੱਪੜੇ ਵੇਚਦੇ ਹੋ, ਸੋ ਅਕਸਰ ਲੁਧਿਆਣੇ ਦੇ ਵਿੱਚ ਹੀ ਜਾਂਦੇ ਹੋ ਜਾਂ ਕਿੱਡੀ ਕੁ ਦੂਰ ਤੱਕ ਨਿਕਲ ਜਾਂਦੇ ਹੋ ਗੁਣਗੁਣਾਉਂਦੇ ਆਪਣੇ ਗੀਤਾਂ ਨੂੰ?
ਨਹੀਂ, ਮੈਂ ਲੁਧਿਆਣੇ ਦੇ ਨੇੜੇ ਨੇੜੇ ਰਹਿੰਦਾ, ਅੰਦਰ ਹੀ ਰਹਿੰਦਾ, ਮੁਹੱਲੇ ਨਗਰਾਂ ਦੇ ਵਿੱਚ ਹੀ ਰਹਿੰਦਾ।
ਜੀ।
ਦੂਰ ਦੂਰ ਨਹੀਂ ਜਾਂਦਾ ਮੈਂ, ਲੁਧਿਆਣਾ ਪਾਰ ਨਹੀਂ ਕਰਦਾ। ਆਪਣੇ ਬਹੁਤ ਮੁਹੱਲੇ ਇੱਥੇ ਹੈਗੇ ਆ, ਕਿ ਨਾ ਦੁੱਗਰੀ ਹੋ ਗਿਆ, ਜੱਸੀਆਂ ਤੋਂ, ਪੱਟੀਆਂ ਤੋਂ ਮੈਂ ਪਾਰ ਨਹੀਂ ਗਿਆ ਅਜੇ ਤੱਕ।
ਜੀ। ਜੀ।
ਹਾਂਜੀ।
ਸੋ ਸਮਾਂ ਕਿੰਨੇ ਕਿੰਨੇ ਕੁ ਵਜੇ ਜਾਂਦੇ ਹੋ, ਕਦੋਂ ਮੁੜਦੇ ਹੋ ਘਰੇ?
ਸਮਾਂ ਸੁਬਾਹ ਹੀ ਸਵੇਰ ਦਾ ਹੁੰਦਾ, ਠੰਡੇ ਠੰਡੇ ਦਾ, ਜਾਂ ਸ਼ਾਮ ਦਾ ਹੁੰਦਾ 5-6 ਵਜੇ ਦਾ ਜੀ, ਬਸ।
ਜੀ। ਬਸ।
ਹਾਂਜੀ।
ਸੋ ਬਿਲਕੁਲ, ਇੱਕ ਜਾਂਦੀ ਵਾਰੀ ਇੱਕ ਜੋ ਗੀਤ ਸੁਣਾ ਦੇਵੋ, ਕੋਈ ਅਜਿਹਾ ਗੀਤ ਜੋ ਤੁਸੀਂ ਦਰਸ਼ਕਾਂ ਨੂੰ ਸੁਣਾਉਣਾ ਚਾਹੁੰਦੇ ਹੋ।
ਹੁਣ ਤੇ ਜੋ ਮੇਰਾ ਹੁਣ ਆ ਰਿਹਾ ਜੀ, ਧਰਮ ਪਿਆਰਾ ਆ ਰਿਹਾ, ਉਹ ਗਾ ਦਵਾਂ।
ਜੋ ਤੁਹਾਡੀ ਇੱਛਾ ਹੈ ਜੀ।
ਕਣ ਕਣ ਦੇ ਵਿੱਚ ਵਸਦਾ ਏ ਸਤਿਗੁਰੂ ਪਿਆਰਾ ਏ, ਹਰ ਥਾਵੇਂ ਹੈ ਆਪੇ ਉਸ ਚ ਯਾਰਾ ਏ। ਕਣ ਕਣ ਦੇ ਵਿੱਚ ਵਸਦਾ ਏ ਸਤਿਗੁਰੂ ਪਿਆਰਾ ਏ, ਹਰ ਥਾਵੇਂ ਹੈ ਆਪੇ ਉਸ ਚ ਯਾਰਾ ਏ। ਕੀ ਤਕੜਾ ਕੀ ਮਾੜਾ ਭਾਵੇਂ ਵਿਚਾਰਾ ਏ, ਹਰ ਬੰਦੇ ਨੂੰ, ਹਰ ਬੰਦੇ ਨੂੰ ਆਪਣਾ ਧਰਮ ਪਿਆਰਾ ਏ ਜੀ, ਹਰ ਬੰਦੇ ਨੂੰ ਆਪਣਾ ਮਜ਼ਹਬ ਪਿਆਰਾ ਏ, ਓ ਹਰ ਬੰਦੇ ਨੂੰ ਆਪਣਾ ਧਰਮ ਪਿਆਰਾ ਏ।
ਬਹੁਤ ਬਹੁਤ ਧੰਨਵਾਦ ਜੀ। ਸੋ ਬਹੁਤ ਅੱਛਾ ਲੱਗਿਆ ਅੱਜ ਇੱਕ ਕਲਾਕਾਰ ਨੂੰ ਮਿਲ ਕੇ, ਜਿਸ ਨੇ ਆਪਣੇ ਵਪਾਰ ਦੇ ਨਾਲ ਨਾਲ ਆਪਣੇ ਸ਼ੌਂਕ ਨੂੰ ਜਿਉਂਦਾ ਰੱਖਿਆ ਅਤੇ 63 ਸਾਲ ਦੀ ਉਮਰ ਦੇ ਵਿੱਚ ਅਜੇ ਵੀ ਜੋ ਆਪਣਾ ਸ਼ੌਂਕ ਹੈ ਉਸ ਨੂੰ ਖਤਮ ਨਹੀਂ ਕੀਤਾ, ਉਸ ਨੂੰ ਕਿਤੇ ਆਪਣੀਆਂ ਯਾਦਾਂ ਦੇ ਵਿੱਚ ਗੁਮਾ ਨਹੀਂ ਦਿੱਤਾ ਜਾਂ ਫਿਰ ਆਪਣੇ ਸ਼ੌਂਕ ਨੂੰ ਕਦੇ ਜੋ ਭੁੱਲਣ ਦੀ ਵੀ ਕੋਸ਼ਿਸ਼ ਨਹੀਂ ਕੀਤੀ। ਆਪਣੇ ਸ਼ੌਂਕ ਨੂੰ, ਆਪਣੇ ਵਪਾਰ ਨੂੰ ਇੱਕ ਤਾਲਮੇਲ ਬਣਾ ਕੇ ਜ਼ਿੰਦਗੀ ਦੇ ਵਿੱਚ ਚੱਲਦੇ ਆਏ ਅਤੇ ਅੱਜ ਜੋ ਇੱਕ ਪਹਿਚਾਣ ਮਿਲਣ ਦਾ ਸੁਪਨਾ ਵੈ, ਜੋ ਇੱਕ ਸੁਪਨਾ ਇੱਕ ਕਲਾਕਾਰ ਨੂੰ ਹੁੰਦਾ ਵੈ ਕਿ ਉਸ ਨੂੰ ਹਰ ਇੱਕ ਸ਼ਖਸ ਪਹਿਚਾਨੇ, ਉਸ ਸੁਪਨੇ ਦੇ ਨਾਲ ਅਜੇ ਵੀ ਬਰਕਰਾਰ ਹੈ, ਅਜੇ ਵੀ ਗੀਤ ਹੈ ਜੋ ਆਉਂਦੇ ਰਹਿਣਗੇ। ਸੋ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜੋ ਇੱਕ ਕਲਾਕਾਰ ਨੂੰ ਉਸ ਨੂੰ ਪਹਿਚਾਣ ਮਿਲ ਸਕੇ ਔਰ ਕਿਸੇ ਦਾ ਭਲਾ ਹੋ ਸਕੇ। ਸੋ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।